ਹਾਂ ਯਾਰ, ਗੁਰਦੁਆਰਾ ਸਾਹਿਬ ਯਾਰ, ਹੁਣ ਤਾਂ ਲੰਗਰ ਹਾਲ 'ਚ ਖੜੇ ਆ।
ਸਟੇ ਲੱਗੀ ਹੈ ਜੀ, ਕਾਨੂੰਨਾਂ ਮੁਤਾਬਿਕ ਬਿਲਕੁਲ ਸਹੀ ਲੱਗੀ ਹੈ, ਕਿਉਂਕਿ ਇਹਨਾਂ ਕੋਲ ਇਹ ਜੋ ਪ੍ਰੋਜੈਕਟ ਕੱਟ ਰਹੇ ਸੀ, ਇਹਦੀ ਪਰਮਿਸ਼ਨ ਨਹੀਂ। ਇਹ ਜਿਸ ਮੰਤਵ ਲਈ ਜ਼ਮੀਨ ਇਹ ਇਹਨਾਂ ਨੇ ਅਕਵਾਇਰ ਕੀਤੀ ਸੀ, ਉਹ ਇਹ ਪੂਰਾ ਨਹੀਂ ਕਰ ਰਹੇ। ਤੇ ਅਸੀਂ ਖੜੌਲੀ ਜਾਂ ਜਿੰਨੇ ਚਾਰ ਪਿੰਡਾਂ ਦੇ ਅੱਜ ਲੋਕ ਸਾਰੇ ਇਕੱਠੇ ਖੜੇ ਹਾਂ, ਇਹ ਲੜਾਈ ਅਸੀਂ ਅੰਤ ਤੱਕ ਲੈ ਕੇ ਜਾਵਾਂਗੇ ਤੇ ਆਪਣਾ ਜੋ ਹੱਕ ਹੈ, ਆਪਣੇ ਪੱਖ ਮਾਣਯੋਗ ਹਾਈਕੋਰਟ ਦੇ ਵਿੱਚ ਰੱਖਾਂਗੇ ਤੇ ਇਹ ਜੋ ਵੀ ਕਾਨੂੰਨੀ ਲੜਾਈ ਹੈ, ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਇਹ ਜੋ ਪ੍ਰੋਜੈਕਟ ਹੈ, ਬਿਲਕੁਲ ਗੈਰ ਕਾਨੂੰਨੀ ਹੈ, ਅਸੀਂ ਇਹ ਨਹੀਂ ਪੂਰਾ ਹੋਣ ਦੇਵਾਂਗੇ।
ਸਰ ਜੀ, ਜਿਹੜੇ ਲੋਕਾਂ ਨੇ ਉੱਥੇ ਪਲਾਟ ਵਗੈਰਾ ਖਰੀਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਹ ਜੋ ਧੋਖਾਧੜੀ ਚੱਲ ਰਹੀ ਹੈ, ਬਾਕੀ ਅਸੀਂ ਆਪਣਾ ਪੱਖ ਮਾਣਯੋਗ ਹਾਈਕੋਰਟ ਦੇ ਵਿੱਚ ਰੱਖਾਂਗੇ ਕਿ ਤੁਸੀਂ ਬਿਲਕੁਲ ਦੇਖੋ, ਪਹਿਲਾਂ ਪਰਖੋ, ਇੱਥੇ ਆ ਕੇ ਕਿਸਾਨਾਂ ਨਾਲ ਗੱਲ ਕਰੋ, ਗਰਾਊਂਡ ਤੇ ਜਾਓ ਤੇ ਮਾਣਯੋਗ ਹਾਈਕੋਰਟ ਨੇ ਸਟੇ ਲਾਈ ਹੋਈ ਹੈ ਤੇ ਇਹ ਵਿਵਾਦਿਤ ਪ੍ਰੋਜੈਕਟ ਹੈ, ਤੁਸੀਂ ਇਹ ਪਲੀਜ਼ ਆਪਣਾ ਪੈਸਾ, ਮਿਹਨਤ ਦਾ ਪੈਸਾ ਤੁਸੀਂ ਨਾ ਫਸਾਓ ਇੱਥੇ।
ਅਮਰਿੰਦਰਾ ਪ੍ਰਤਾਪ ਸਿੰਘ ਹੈ ਤੇ ਮੈਂ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਐਡਵੋਕੇਟ ਹਾਂ।
ਸਰ ਜੀ, ਜਿਹੜੀ ਇਹ ਸਟੇ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਦੇਖੋ, ਇਹ ਨਾ ਚਾਰ ਪਿੰਡਾਂ ਦੀ ਜ਼ਮੀਨ ਸੀਗੀ, ਜਿਹੜੀ ਕਿ 1994-95 ਵਿੱਚ ਪੰਜਾਬ ਸਰਕਾਰ ਨੇ ਐਕਵਾਇਰ ਕੀਤੀ ਸੀ ਸੀਲ ਕੈਮੀਕਲ ਫੈਕਟਰੀ ਵਾਸਤੇ। ਇਹ ਜ਼ਮੀਨ ਅੰਦਾਜ਼ਨ 596 ਕਿੱਲੇ ਜ਼ਮੀਨ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਸੀਲ ਕੈਮੀਕਲ ਫੈਕਟਰੀ, ਸੀਲ ਕੈਮੀਕਲ ਇੰਡਸਟਰੀ ਨੂੰ ਦਿੱਤੀ ਸੀਗੀ ਉੱਥੇ ਇੰਡਸਟਰੀਅਲ ਐਸਟੇਟ ਡਿਵੈਲਪ ਕਰਨ ਵਾਸਤੇ, ਮਤਲਬ ਕਿ ਇੰਡਸਟਰੀਜ਼ ਡਿਵੈਲਪ ਕਰਨ ਲਈ, ਜਿਹਦੇ ਨਾਲ ਕਿ ਜਿਹੜੇ ਇੱਥੇ ਦੇ ਇਲਾਕਾ ਹੈ ਉਹਨੂੰ ਇੰਡਸਟਰੀਅਲੀ ਪ੍ਰਮੋਟ ਕਰਨਾ ਸੀ ਤੇ ਇੰਪਲੋਇਮੈਂਟ ਜਨਰੇਟ ਕਰਨੀ ਸੀ ਜਿਹੜੇ ਇੱਥੇ ਦੇ ਰੈਜ਼ੀਡੈਂਟ ਸੀਗੇ। ਸੀਲ ਕੈਮੀਕਲ ਫੈਕਟਰੀਆਂ ਨੇ, ਇਹਨਾਂ ਨੇ ਇੱਕ ਕੈਮੀਕਲ ਪਲਾਂਟ ਲਗਾਇਆ ਸੀਗਾ ਅੰਦਾਜ਼ਨ 40 ਤੋਂ 45 ਕਿੱਲਿਆਂ ਵਿੱਚ ਸਨ 1999 ਤੇ 2000 ਦੇ ਲਾਗੇ ਛਾਗੇ। ਉਸ ਤੋਂ ਇਲਾਵਾ ਇਹ ਸਾਰੀ ਜ਼ਮੀਨ ਡਿਵੈਲਪ ਨਹੀਂ ਹੋਈ ਤੇ ਹੁਣ 10 ਸਾਲ ਦਾ ਇਹਨਾਂ ਨੂੰ ਟਾਈਮ ਪੀਰੀਅਡ ਸੀ ਡਿਵੈਲਪ ਕਰਨ ਦਾ, ਜਿਹੜਾ ਕਿ ਸੀਲ ਕੈਮੀਕਲ ਫੈਕਟਰੀ ਨੇ ਨਹੀਂ ਡਿਵੈਲਪ ਕੀਤਾ ਤੇ ਪੰਜਾਬ ਸਰਕਾਰ ਤੋਂ ਐਕਸਟੈਂਸ਼ਨ ਲੈਂਦੇ ਰਹੇ। ਇਹਨਾਂ ਨੂੰ ਕਈ ਵਾਰ ਪੰਜਾਬ ਸਰਕਾਰ ਨੇ ਐਕਸਟੈਂਸ਼ਨ ਦਿੱਤੀ ਪ੍ਰੋਜੈਕਟ ਡਿਵੈਲਪ ਕਰਨ ਵਾਸਤੇ, ਪਰ ਜਦੋਂ 2024 ਤੋਂ ਬਾਅਦ ਇਹਨਾਂ ਨੂੰ ਅੱਗੇ ਐਕਸਟੈਂਸ਼ਨ ਨਹੀਂ ਮਿਲੀ ਤਾਂ ਇਹਨਾਂ ਨੇ ਅਕਤੂਬਰ ਦੇ ਮਹੀਨੇ ਵਿੱਚ 469 ਕਿੱਲੇ ਜ਼ਮੀਨ ਅੱਗੇ ਐਸਬੀਪੀ ਕੰਪਨੀ ਨੂੰ ਸੇਲ ਕਰਤੀ। ਇਹ ਸੇਲ 117 ਕਰੋੜ ਵਿੱਚ ਇਹਨਾਂ ਨੇ ਕੀਤੀ ਹੈ ਤੇ 469 ਕਿੱਲਿਆਂ ਦੀ ਹੈ। ਅਸੀਂ ਕਿਸਾਨਾਂ ਵੱਲੋਂ ਇੱਕ ਰਿਟ ਪਾਈ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਤੇ ਜੱਜ ਸਾਹਿਬ ਦੇ ਅੱਗੇ ਇਹ ਪੁਆਇੰਟ ਰੱਖਿਆ ਸੀ ਕਿ ਇਹ ਜ਼ਮੀਨ ਇੱਕ ਪਬਲਿਕ ਪਰਪਸ ਲਈ ਅਕਵਾਇਰ ਕੀਤੀ ਗਈ ਸੀ ਕਿ ਇੰਡਸਟਰੀ ਬਣਨੀ ਚਾਹੀਦੀ ਸੀ ਤਾਂ ਕਿ ਇੱਥੇ ਇੰਪਲੋਇਮੈਂਟ, ਜੌਬਸ ਮਿਲਦੀਆਂ ਇੱਧਰ ਦੇ ਰੈਜ਼ੀਡੈਂਟਸ ਨੂੰ, ਪਰ ਉਹ ਜਿਹੜਾ ਪਰਪਸ ਆ ਉਹ ਹੱਲ ਨਹੀਂ ਹੋਇਆ, ਉਹ ਅਚੀਵ ਨਹੀਂ ਹੋਇਆ। ਤੇ ਹੁਣ ਇਹ ਜਿਹੜੀ ਜ਼ਮੀਨ ਹੈ, ਇਹ ਸਾਰੀ ਅੱਗੇ ਇਹਨਾਂ ਨੇ ਇੱਕ ਐਸਬੀਪੀ ਕੰਪਨੀ ਨੂੰ ਵੇਚਤੀ ਹੈ, ਜਿਹੜੀ ਕੰਪਨੀ ਕਿ ਅੱਗੇ ਇਹਦੇ ਚ ਇੰਡਸਟਰੀਅਲ ਪਲਾਟਸ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਵੀ ਡਿਵੈਲਪ ਕਰ ਰਹੀ ਹੈ, ਜਿਹੜਾ ਕਿ ਪਬਲਿਕ ਪਰਪਸ ਦੇ ਖਿਲਾਫ ਹੈ।
ਇਹ ਸਾਰੀ ਗੱਲਾਂ ਸੁਣਨ ਤੋਂ ਬਾਅਦ, ਬਹਿਸ ਸੁਣਨ ਤੋਂ ਬਾਅਦ ਹਾਈਕੋਰਟ, ਮਾਨਯੋਗ ਹਾਈਕੋਰਟ ਨੇ ਇਹਦੇ ਵਿੱਚ ਨੋਟਿਸ ਜਾਰੀ ਕਰਦਿਆਂ ਹੋਇਆਂ ਅਗਲੀ ਤਰੀਕ ਤੱਕ, ਜੋ ਕਿ 2 ਦਸੰਬਰ ਹੈ 2025, ਉਦੋਂ ਤੱਕ ਸਟੇਟਸ ਕੋ ਦਾ ਆਦੇਸ਼ ਦਿੱਤਾ ਹੈ ਦੋਨੋਂ ਕੰਪਨੀਆਂ ਨੂੰ ਕਿ ਉਹ ਅੱਗੇ ਕੋਈ ਕੰਸਟਰਕਸ਼ਨ ਜਾਂ ਜ਼ਮੀਨ ਨੂੰ ਅੱਗੇ ਨਾ ਵੇਚਣ, ਤੇ ਇਹਨਾਂ ਨੂੰ ਮੌਕਾ ਦਿੱਤਾ ਹੈ ਕਿ ਅਗਲੀ ਤਰੀਕ ਤੇ ਉਹ ਆਪਣੇ ਸਾਰੇ ਜੋ ਵੀ ਪੱਖ ਹੈ, ਦਸਤਾਵੇਜ਼ ਹਾਈ ਕੋਰਟ 'ਚ ਰੱਖਣਾ ਚਾਹੁੰਦੇ ਆ, ਉਹ ਰੱਖ ਸਕਣ।
ਸਰ ਜੀ, ਕਿੰਨੇ ਪਿੰਡਾਂ ਦੀ ਜ਼ਮੀਨ ਹੈਗੀ ਹੈ?
ਦੇਖੋ ਜੀ, ਇਹ ਜਿਹੜੀ ਹੈ ਇਹ 469 ਕਿੱਲੇ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ, ਜਿਨ੍ਹਾਂ 'ਚ ਖੜੋਲੀ, ਸਰਦਾਰਗੜ੍ਹ, ਦਮਨਹੇੜੀ ਤੇ ਜਖੜਾ, ਇਹ ਚਾਰ ਪਿੰਡ ਜਿਹੜੇ ਕਿ ਬਿਲਕੁਲ ਰਾਜਪੁਰੇ ਦੇ ਨਾਲ ਨੇ, ਇਹ ਇਹਨਾਂ ਚਾਰਾਂ ਪਿੰਡਾਂ ਦੀ ਜ਼ਮੀਨ ਹੈ ਜਿਨ੍ਹਾਂ ਤੇ ਹੁਣ ਸਟੇ ਲੱਗਿਆ।
ਸਰ, ਇਹਨਾਂ ਨੂੰ ਵੇਚਣ ਦੀ ਅਥਾਰਟੀ ਸੀਗੀ ਵੈਸੇ?
ਦੇਖੋ ਜੀ, ਇਹ ਇਦਾਂ ਹੈ ਕਿ ਇਹਨਾਂ ਨੂੰ ਅੱਗੇ ਵੇਚਣ ਦੀ ਅਥਾਰਟੀ ਨਹੀਂ ਸੀਗੀ। ਸੀਲ ਨੂੰ ਇਹ ਜ਼ਮੀਨ ਪੰਜਾਬ ਸਰਕਾਰ ਨੇ ਐਕਵਾਇਰ ਕਰਕੇ ਦਿੱਤੀ ਸੀ ਇੱਥੇ ਇੰਡਸਟਰੀ ਡਿਵੈਲਪ ਕਰਨ ਵਾਸਤੇ। ਇੰਡਸਟਰੀ ਡਿਵੈਲਪ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਇਹਨਾਂ ਨੇ ਐਸਬੀਪੀ ਨੂੰ ਵੇਚੀ। ਐਸਬੀਪੀ ਦਾ ਹੁਣ ਜੋ ਸਾਡੇ ਕਿਸਾਨਾਂ ਤੋਂ ਪਤਾ ਲੱਗਿਆ, ਐਸਬੀਪੀ ਕੰਪਨੀ ਅੱਗੇ ਇਹਨਾਂ ਨੂੰ ਪਲਾਟਾਂ ਦੇ ਰਾਹੀਂ ਅੱਗੇ ਵੇਚ ਰਹੀ ਹੈ। ਇਸੇ ਗੱਲ ਕਰਕੇ ਹੀ ਹਾਈ ਕੋਰਟ ਨੇ ਇਹਨਾਂ ਤੇ ਰੋਕ ਲਾਈ।
ਇਹ ਸਰ, ਹੁਣ ਐਸਬੀਪੀ ਤੇ ਰੋਕ ਲੱਗੀ ਹੈ ਤੇ ਜਿਹੜੇ ਜਿਨ੍ਹਾਂ ਨੇ ਪਲਾਟ ਇੱਥੇ ਲਿੱਤੇ ਹੋਏ ਆ, ਉਹ ਸੇਲ ਪਰਚੇਜ਼ ਕਰ ਸਕਦੇ ਆ ਕਿ ਉਹ ਵੀ ਸਾਰੀ ਸਟੇ ਲੱਗ ਚੁੱਕੀ ਹੈ?
ਨਹੀਂ ਜੀ, ਹੁਣ ਇੱਥੇ ਇਹ ਜਿਹੜੀ ਜ਼ਮੀਨ ਹੈ, ਇਹ 469 ਜਿਹੜੀ ਕਿੱਲਾ ਜ਼ਮੀਨ ਹੈ, ਇਹ ਤੇ ਹੁਣ ਕੋਈ ਵੀ ਅੱਗੇ ਸੇਲ ਪਰਚੇਜ਼ ਤੋਂ ਰੋਕ ਲਾਤੀ ਹੈ ਮਾਨਯੋਗ ਹਾਈ ਕੋਰਟ ਨੇ। ਤੇ ਹਾਂ, ਅਗਰ ਕਿਸੇ ਨੇ ਕੋਈ ਜ਼ਮੀਨ ਲਈ ਹੈ, ਕੋਈ ਬਿਆਨਾ ਦਿੱਤਾ ਹੈ, ਤਾਂ ਹਾਲ ਦੀ ਘੜੀ ਰੋਕ ਲਾਤੀ ਹੈ, ਹੁਣ ਅੱਗੇ ਜ਼ਮੀਨ ਨਹੀਂ ਵਿਕੇਗੀ।